ਲਿਆਵੇਂਗੇ ਕਿ ਨਹੀਂ?
ਕੁੱਟੀ ਜਾਂਦਾ ਮੇਰਾ।
ਗਲਾ ਕੁੱਟੀ, ਗਲਾ ਨਾ ਕੁੱਟੀ ਜਾਂਦਾ ਇਹਦਾ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. Waheguru ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਤੇ ਆਪਾਂ ਅੱਜ ਚੱਲੇ ਆਂ ਸ਼ਾਇਦ ਵਿਆਹ ਤੇ, ਦੋਸਤ ਦੀ ਭੈਣ ਦਾ ਵਿਆਹ ਹੈ, ਉੱਥੇ ਚੱਲੇ ਆਂ ਜੀ। ਗੋਰੂ ਦੇਖੋ, ਗੋਰੂ ਬਾਹਰ। ਓਏ ਗੋਰੂ, ਇੱਧਰ ਆ ਜਾ, ਤੈਨੂੰ ਕੁੱਟਣਗੇ ਤੈਨੂੰ। ਗੋਰੂ, ਇੱਧਰ ਆ। ਉਹ ਭੱਜ ਲਿਆ, ਭੱਜ ਲਿਆ। ਨਾ ਮਾਰਿਆ ਨਹੀਂ, ਵੈਸੇ ਪਿੱਛੇ ਗਿਆ ਹੈ। ਚਲੋ ਜੀ, ਚੱਲ ਚਲੀਏ। ਚਲੋ, ਉਹ ਵੜ ਗਿਆ ਅੰਦਰ, ਹੋ ਗਿਆ, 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 ਗਿਆ।
ਹੁਣ ਇਹਨੂੰ ਲਾਡ ਸ਼ੁਰੂ ਹੋ ਗਿਆ ਇਹਦਾ।
ਗਾਇਜ਼, ਅਸੀਂ ਆ ਗਏ ਵਿਆਹ ਤੇ, ਤੇ ਬਾਹਰ ਪ੍ਰੋਗਰਾਮ ਹੈ ਨਹੀਂ, ਅੰਦਰ ਹੈ ਪ੍ਰੋਗਰਾਮ। ਅੰਦਰ ਨੇ ਪੌੜੀਆਂ, ਮੇਰੇ ਤੋਂ ਚੜ੍ਹ ਕੇ ਜਾਇਆ ਨਹੀਂ ਜਾਂਦਾ, ਇਸ ਕਾਰਨ ਮਨਪ੍ਰੀਤ ਨੂੰ ਭੇਜਿਆ ਅੰਦਰ। ਚਲੋ ਹਾਂਜੀ, ਆਪਣੇ ਵਾਸਤੇ ਪਲੇਟ ਭਰ ਕੇ ਉਰੇ ਹੀ ਆ ਗਈ।
ਹੋਰ।
ਬਾਹਰ ਅੰਦਰ ਨਹੀਂ ਜਾਇਆ ਤਾਂ ਫਿਰ ਹੀ ਚਲਾ ਜਾਏਗਾ ਉਹ। ਇਹ ਦੇਖੋ, ਮੈਂ ਜਿੱਥੇ ਜਾਂਦਾ, ਮੇਰੇ ਵਾਸਤੇ ਵਿਚਾਰੀ ਢੋਣ ਵਾਸਤੇ ਲੱਗੀ ਰਹਿੰਦੀ ਹੈ ਸਮਾਨ। ਮੈਂ ਜਿੱਥੇ ਜਾਂਦਾ, ਮੇਰੇ ਵਾਸਤੇ ਸਮਾਨ ਢੋਣ ਵਾਸਤੇ ਲੱਗੀ ਰਹਿੰਦੀ ਹੈ। ਆਪਾਂ ਚੱਲੇ ਜੀ ਘਰੇ ਹੁਣ, ਤੇ ਆਹ ਦੇਖੋ ਹਰਿਆਲੀ।
ਕੋਈ ਵੀ ਨਹੀਂ ਆਇਆ ਹੋਇਆ ਸੀ ਅਜੇ।
ਹਜੇ ਆਏ ਹੀ ਨਹੀਂ ਉਹ ਤਾਂ, ਅਸੀਂ ਇਕੱਲੇ ਖਾ ਕੇ ਤੇ ਚੱਲੇ ਆਂ ਅਸੀਂ ਹੁਣ। ਗੇਟ ਹੈ, ਅਜੇ ਗੇਟ ਖੁੱਲ੍ਹਿਆ ਨਹੀਂ ਤੇ ਫੋਟੋਆਂ ਕਰਾਉਣ ਲੱਗੀ ਹੋਈ ਹੈ, ਦੇਖ ਲਓ ਸਾਰੇ ਪਾਸੇ।
ਵਧੀਆ ਹੈ।
ਹੈਂ?
Entry gate.
ਵਧੀਆ, ਐਂਟਰੀ ਗੇਟ ਬਹੁਤ ਸੋਹਣਾ ਬਣਾ ਰੱਖਿਆ, ਵਧੀਆ ਹੈ।
ਇੱਧਰ ਦੇਖੋ, ਮੈਂ ਦੇਖ ਰਹੀ ਹਾਂ।
ਹਾਂ, ਦੇਖ ਰਹੀ ਹੈ। ਤੇਰਾ ਸੂਟ ਵੀ ਹੋ ਜੇ, ਫੁੱਲ ਵੀ ਹੋ ਜੇ ਨੇ। ਅੰਦਰ ਤੱਕ ਉਹ ਪਰਦਾ ਉੱਤੇ ਉੱਠ ਜਾਏਗਾ ਜਦੋਂ ਬਰਾਤ ਆਵੇਗੀ ਤਾਂ ਫਿਰ ਸਹੀ ਹੋ ਜਾਊਗਾ। ਦੇਖ ਲਓ ਕਿਵੇਂ ਪੋਜ਼ ਦੇ ਰਹੀ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਬਣਾ ਰਹੀ ਹੈ ਇਹ। ਆ ਗਏ ਗੁਰਦੁਆਰੇ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਵਾਹਿਗੁਰੂ ਜੀ, ਵਾਹਿਗੁਰੂ।
ਅਸੀਂ ਆ ਗਏ ਹਾਂ ਗੁਰਦੁਆਰੇ, ਹੁਣ ਅਰਦਾਸ ਕਰਵਾਉਣੀ ਹੈ ਜੀ।
ਸ੍ਰੀ ਹਰਿ ਧਿਆਈਐ, ਤੇ ਕਿਛ ਤੁਧ ਬੁਝੈ। ਤੇਗ ਬਹਾਦਰ ਸਿਮਰਿਐ, ਨਾਉ ਦੇ ਆਧਾਰੇ, ਸਭ ਸੁਣਨ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਜੀ ਮਹਾਰਾਜ, ਸਭ ਸੁਣਨ ਸਹਾਇ, ਦਸਾਂ ਪਾਤਸ਼ਾਹਾਂ ਦੀ ਜੋਤ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਤੇ ਜੀ ਕਾ ਧਿਆਨ ਦਰਗਾਹ ਸਹੀ ਸਭ।
ਹਾਂਜੀ, ਅਰਦਾਸ ਹੋ ਗਈ ਵਾਹਿਗੁਰੂ ਦੇ ਘਰ, ਤੇ ਹੁਣ ਗਿਫਟ ਦੇਣ ਦੀ ਗੱਲ ਹੋ ਰਹੀ ਹੈ।
ਗਿਫਟ ਨਹੀਂ, ਘਰੇ ਵੈਸੇ ਵੀ ਲੋਰਾਂ ਲਿਆਣੀਆਂ ਸੀ।
ਲੋਰਾਂ ਲੈਣੀਆਂ ਸੀ, ਉਹ ਕਹਿੰਦਾ, ਹਰਮਨ ਕਹਿੰਦਾ ਨਹੀਂ, ਗਿਫਟ ਨਹੀਂ ਚਾਹੀਦਾ।
ਅਸੀਂ ਆ ਗਏ ਘਰੇ ਤੇ ਮੈਂ ਨਾ ਫਿਰ ਪੇਟੀ ਲਿਆਤੀ ਸੀ ਸਾਰਿਆਂ ਨੂੰ। ਮੈਂ ਚਲੋ ਖਾ ਲਓ ਪੇਟੀ ਇੱਕ ਇੱਕ। ਚੰਬਣ ਲੱਗੇ ਹੋਏ, ਲੱਗੀ ਹੋਈ ਆ ਤੂੰ ਕੱਲੀ ਜਣੀ, ਪੁੱਛ ਲੈ ਮੈਨੂੰ ਵੀ। ਇੱਧਰ ਨਵਦੀਪ ਵੀ, ਇੱਧਰ ਸਵੀ ਵੀ। ਸਵੀ, ਤੇਰੀ ਪੇਟੀ ਤੂੰ ਸਾਈਡ ਤੇ ਰੱਖ ਰੱਖੀ ਹੈ, ਕੀ ਗੱਲ, ਖਾਂਦਾ ਕਿਉਂ ਨਹੀਂ? ਕੀ ਕਰੀ ਜਾਣਾ? ਖਾ ਲੈ ਪੁੱਤੀ ਉਹਨੂੰ। ਹੈਂ? ਆ ਗੋਰੂ ਆ ਗਿਆ। ਇਹ ਸੇਬ ਖਾ ਕੇ ਆਇਆ, ਸੇਬ ਖਾ ਕੇ ਆਇਆ। ਓਏ ਨਾ, ਇਹ ਸੇਬ ਖਾ ਕੇ ਆਇਆ ਹੁਣੇ। ਲੈ ਵਿਖਾਈਂ ਕੀ ਕੁਛ ਹੈ, ਕੀ ਕੁਛ ਲਿਆਂਦਾ ਹੈ?
ਆ ਲੋਅਰ।
ਅੱਛਾ, ਇੱਕ ਤਾਂ ਲੋਅਰ, ਹੋਰ?
ਇੱਕ ਆ ਸੈੱਟ ਲਿਆਂਦਾ।
ਅੱਛਾ, ਲੋਅਰ ਹੈ ਤੇ ਆ ਟੀ-ਸ਼ਰਟ।
ਆ ਟੋਪਾ।
ਅੱਛਾ। ਠੀਕ ਹੈ ਬੇਟਾ?
ਟੋਪਾ ਜਮਾ ਸੈੱਟ ਹੈ ਬਸ।
ਠੀਕ ਹੈ।
ਇੱਕ ਚੀਜ਼ ਸੈੱਟ ਨਹੀਂ ਹੈਗੀ।
ਕੀ ਨਹੀਂ ਹੈਗਾ ਸੈੱਟ? ਇਹ ਕੀ ਹੈ? ਓਏ ਨਹੀਂ, ਕੁਛ ਨਹੀਂ ਹੁੰਦਾ, ਇਹ ਤਾਂ ਪਿਆ ਰਹਿਣ ਦੇ। ਓ ਨਹੀਂ, ਨਹੀਂ, ਕੱਢ ਨਾ ਦੇ।
ਕਿਉਂ ਐਵੇਂ ਚੀਜ਼ਾਂ?
ਯਾਰ ਹਰਮਨ, ਤੂੰ ਕੀ ਕਰਦਾ ਹੁੰਦਾ ਪੁੱਤੀ?
ਮੈਨੂੰ ਜਮਾ ਨਹੀਂ ਪਸੰਦ।
ਲੈ, ਪਸੰਦ ਨਹੀਂ। ਤੂੰ ਪਾ ਕੇ ਵੇਖਿਆ, ਪੂਰਾ ਆ ਗਿਆ ਸਹੀ? ਪਾ ਕੇ ਦੇਖਿਆ ਸੀ? ਹਾਂ।
ਕੁਛ ਨਹੀਂ।
ਕੀ ਕਹੀ ਜਾਨੀ ਹੈ?
ਐਂ ਥੋੜਾ ਨਾ ਆਉਂਦਾ।
ਐਂ ਥੋੜਾ ਆਉਂਦਾ ਪੁੱਤੀ। ਕਿਵੇਂ?
ਸੁਣ ਲਓ ਇਹਦੀ ਗੱਲ।
ਇੱਧਰ ਮੇਰੀ ਗੱਲ ਸੁਣ ਹਰਮਨ, ਮੇਰੀ ਗੱਲ ਸੁਣ। ਚੱਲ ਤੈਨੂੰ ਗੁਰਦੁਆਰੇ ਛੱਡ ਕੇ ਆਣਾ, ਠੀਕ ਹੈ? ਚੱਲ, ਉੱਥੇ ਗੱਤਕਾ ਸਿਖਾਉਂਦੇ ਨੇ ਤੇ ਉੱਥੇ ਟੀਮਾਂ ਬਣੀਆਂ ਹੋਈਆਂ ਨੇ। ਚਲੋ ਕੀ? ਹਾਂ, ਐਂ ਕਰਕੇ ਹੁੰਦਾ ਗੱਤਕਾ, ਐਂ ਕਰਕੇ ਖੇਡਦੇ ਹੁੰਦੇ ਨੇ। ਐਂ ਨਹੀਂ ਕਰਦਾ ਸੀ ਮੈਂ, ਹੱਥ ਹੀ ਕਰਨਾ। ਚੱਲ ਛੱਡ ਆਵਾਂ ਤੈਨੂੰ, ਚਲੋ। ਹਰਮਨ ਹੁਣ ਇਹ ਟੀ-ਸ਼ਰਟ ਪਾਵੇਗਾ ਤਾਂ ਫਿਰ ਤੁਹਾਨੂੰ ਦਿਖਾਨੇ ਆਂ। ਗੋਰੇ ਬਾਹਰ ਸੁੱਤਾ ਪਿਆ, ਬਾਹਰ ਸੁੱਤਾ ਪਿਆ, ਠੰਡ ਲੱਗਦੀ ਐ ਇਹਨੂੰ। ਇਹਨੂੰ ਆਖਦੇ ਅੰਦਰ ਚਲੋ। ਗੋਰੂ ਚੱਲ ਅੰਦਰ। ਓ ਹੈਲੋ, ਇਹਨੂੰ ਲੈ ਕੇ ਚੱਲ ਗੋਰੂ ਨੂੰ ਅੰਦਰ, ਦੇਖ ਕਿਵੇਂ ਠੰਡ 'ਚ ਬੈਠਾ ਬਾਹਰ। ਚਲੋ, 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 ਭੱਜ ਗਿਆ। ਹਾਂ, ਕੀ ਦੰਦ ਕੱਢੀ ਨੇ, ਕੀ ਬਣਾਇਆ?
ਪਨੀਰ।
ਨੇ ਬਣਾਇਆ ਕੀ ਹੈ? ਰੋਟੀ? ਭੁੱਖ ਲੱਗੀ ਹੋਈ ਹੈ, ਸਵੇਰ ਦੀ ਕੋਈ ਨਹੀਂ ਖਾਧੀ। ਇਹ ਕੀ ਹੈ? ਚਾਵਲ। ਤੇ ਉਹ ਕੀ ਹੈ?
ਦਾਲ।
ਦਾਲ ਬਣਾ ਕੇ ਰੱਖਦਾ, ਭਈਆਂ ਵਾਲਾ ਖਾਣਾ। ਤੇ ਹੋਰ ਕੀ?
ਖਬਰਦਾਰ।
ਰੋਟੀ ਦੀ ਭੁੱਖ ਲੱਗੀ ਹੈ, ਮੈਂ ਤੇ ਥੱਪੜ ਮਾਰਾਂ ਮੂੰਹ ਤੇ, ਖਬਰਦਾਰ ਨਾਲੇ ਹੋਰ।
ਭਈਆ ਨਹੀਂ ਸੱਦਣਾ।
ਭਈਆ, ਭਰਾ ਨੂੰ ਕਹਿੰਦੇ ਨੇ ਭਈਆ।
ਹਾਂ।
ਤੇ ਫੇਰ ਨਹੀਂ ਚਾਹੀਦਾ ਮੈਨੂੰ ਇਹ।
ਭਰਾਵਾਂ ਵਾਲਾ ਖਾਣਾ। ਭਰਾਵਾਂ ਵਾਲਾ ਖਾਣਾ।
ਮੈਨੂੰ ਭੁੱਖ ਲੱਗੀ, ਰੋਟੀ ਚਾਹੀਦੀ ਮੈਨੂੰ, ਠੀਕ ਹੈ ਨਾ? ਇਹ ਸਾਰਾ ਦਿਨ ਵੀ ਨਹੀਂ ਦਿੱਤੀ ਰੋਟੀ।
ਡੈਡੀ ਨਹੀਂ, ਗਲਾ ਆਏ। ਡੈਡੀ ਨਾ। ਨਾ ਡੈਡੀ।
ਰੋਟੀ ਨਹੀਂ ਦਿੰਦੀ ਮੈਨੂੰ ਤੂੰ।
ਚਲੋ ਕਰ ਲੋ, ਕਰ ਲੋ।
ਦੇਖੋ, ਹਕੀਕਤ।
ਕੀ ਕਹਿ,
ਹਕੀਕਤ। ਠੀਕ ਹੈ ਨਾ? ਹਾਂ।
ਨਹੀਂ, ਰੋਟੀ ਕਿਉਂ ਨਹੀਂ ਬਣਾਈ?
ਮੈਂ ਨਹੀਂ ਬਣਾਉਂਦੀ।
ਨਹੀਂ ਬਣਾਉਂਦੀ, ਮੈਂ ਤੈਨੂੰ ਇੱਥੇ ਪਤੀਲੀ 'ਚ ਪਾ ਦਾਂਗਾ, ਹਿਸਾਬ ਲਾ ਲੈ, ਠੀਕ ਹੈ ਨਾ, ਉੱਤੇ ਪਾ ਦਾਂ ਕੜਛੀ ਨਾਲ।
ਇਹਦੇ ਮੰਮੀ ਡੈਡੀ ਦੀ ਕਨਵਰਸੇਸ਼ਨ ਵੇਖਣ ਗੋਰਾ ਵੀ ਆਇਆ ਬੈਠਾ ਹੈ, ਹੈਨਾ?
ਰੋਟੀ ਬਣਾ ਦੇ। ਮੈਂ ਕਢਾਵਾਂ ਅੱਖਾਂ ਹੀ ਆ।
ਆਏ, ਬਸ ਡੈਡੀ, ਆ। ਤੁਸੀਂ ਵੇਖ ਸਕਦੇ ਜੇ, ਜਿਵੇਂ ਜੇ ਡੈਡ ਨੂੰ ਗੁੱਸਾ ਆ ਰਿਹਾ ਤਾਂ ਮੰਮੀ ਦਾ ਗਲਾ ਫੜ ਕੇ ਉੱਤੇ ਵੀ ਚੱਕ ਸਕਦੇ ਨੇ।
ਇਸੇ ਤਰੀਕੇ ਕਰਦੇ ਨੇ।
ਇਸੇ ਤਰੀਕੇ ਕਰਦੇ, ਕਰਨਾ ਨਹੀਂ, ਰੋਟੀ ਨਹੀਂ ਬਣਾਈ ਅਜੇ ਤੱਕ, ਮੈਂ ਹੋਰ ਕੀ ਕਰਾਂ, ਮੈਂ ਦੱਸ?
ਮੈਂ ਬਣਾਉਂਦੀ ਪਈ ਹਾਂ, ਮੈਂ ਕਿਹੜਾ ਬਾਹਰ ਖਲੋਤੀ ਹਾਂ, ਮੈਂ ਰਸੋਈ 'ਚ ਖਲੋਤੀ।
ਕਿੱਥੇ ਬਣਾਉਂਦੀ? ਆਟਾ ਕਿੱਥੇ ਬਣਾ? ਆਟਾ ਦਿਖਾ। ਆਟਾ ਦਿਖਾ।
ਆਟਾ ਹੁਣ ਮੈਂ ਗੁੰਨ ਦੇਣੀ ਆ। ਗੁੰਨਿਆ ਹੋਇਆ, ਮੈਂ ਕਿਹਾ ਇਹ ਗੁੰਨ ਦੇਣੀ ਆ।
ਓਏ।
ਚੱਲ ਬਣਾ, ਰੋਟੀ ਬਣਾ ਦੇ ਤੂੰ।
ਹਾਂ।
ਮੈਂ ਇਹਨੂੰ ਗੋਰੂ ਵੇਖ ਲੈ, ਮੈਂ ਤੇਰੇ ਵਾਸਤੇ ਪਨੀਰ ਲਿਆਂਦਾ ਤੇ ਇਹ ਦਿੰਦੀ ਕੋਨੀ ਪਈ ਪਨੀਰ ਤੈਨੂੰ, ਠੀਕ ਆ ਨਾ? ਆਹੋ, ਆ ਵੇਖ ਲੈ, ਨਚੀਂਦਾ ਪਿਆ ਹੁਣ ਇਹਦਾ।
ਕੀ ਨਚੀਂਦਾ?
ਕੀ ਨਚੀਂਦਾ ਪਿਆ, ਹੋਰ ਕੀ?
ਨਹੀਂ, ਨੱਚਦੀ ਨਹੀਂ।
ਤੂੰ ਗੋਰੂ ਦੇ ਹਿੱਸੇ ਦਾ ਪਨੀਰ ਦੇ ਦੇ ਉਹਨੂੰ, ਠੀਕ ਆ ਨਾ?
ਦੇ ਦਿੱਤਾ ਸੀ।
ਕਦੋਂ ਦਿੱਤਾ ਸੀ?
ਅੰਦਰ ਜਿਹੜੇ ਤੁਸੀਂ ਫੜਾਇਆ।
ਉਹਦੇ ਨਾਲ ਤਾਂ ਥੋੜਾ ਜਿਹਾ ਤੋੜਾ ਜਿਹਾ ਤੂੰ ਖਾਧਾ ਆਪ।
ਤੁਸੀਂ।
ਤੂੰ ਇੱਜ਼ਤਾਂ ਹੀ ਨਾ ਦਿਆ ਕਰ ਮੈਨੂੰ, ਜ਼ਿਆਦਾ ਅਟੈਕ ਹੋ ਜਾਣਾ ਮੈਨੂੰ, ਫਿਰ ਚੱਕੇਂਗੀ ਉਰਾ ਪਰਾਂ, ਠੀਕ ਆ ਨਾ?
ਜਿਹੜੀ ਹੁਣ ਮੈਨੂੰ ਇੱਜ਼ਤ ਦਿੱਤੀ ਹੈ, ਇਤਨੀ ਬਖਸ਼ੀ ਹੈ ਤੂੰ, ਉਹ
ਅਰੇ ਬਾਕੀ ਚੁੱਪ ਕਰਕੇ ਤੂੰ ਰੋਟੀ ਬਣਾ ਦੇ, ਨਹੀਂ ਇੱਜ਼ਤਾਂ ਤੈਨੂੰ ਹੋਰ ਵੀ ਬਖਸ਼ੀਣੀ ਆ ਅਜੇ, ਅਜੇ ਕੁਝ ਵੀ ਨਹੀਂ ਹੋਇਆ, ਠੀਕ ਆ ਨਾ? ਆਹੋ, ਆਲਸੀ ਨਾ ਹੋਵੇ ਤਾਂ ਧਰ ਕੇ ਚਾਵਲਾਂ ਦਾ ਕੁੰਨਾ ਇਹ ਤੇ ਬਣਾ ਕੇ ਦਾਲ ਜੀ ਬਹਿ ਜੀਗੀ।
ਸਾਰੇ ਕਹਿੰਦੇ ਨੇ ਤਾਈ।
ਸਾਰੇ ਕਹਿੰਦੇ ਨੇ, ਸਾਰੇ ਕਹਿੰਦੇ ਨੇ, ਮੈਂ ਤਾਂ ਕੋਈ ਨਹੀਂ ਕਹਿੰਦਾ ਪਿਆ।
ਤੇ ਮੈਂ ਹੁਣ ਬਣਾ ਦੇਵਾਂਗੀ।
ਬਣਾ ਦੇ, ਬਣਾ ਦੇ ਫਿਰ।
ਨਹੀਂ ਬਣਾਉਂਦੀ।
ਮੈਂ ਚੱਲਣਾ ਅੰਦਰ ਤੇ ਤੂੰ ਨਾ ਬਣਾਈ ਰੋਟੀ, ਨਾ ਲਿਆਈ, ਫਿਰ ਤੈਨੂੰ ਪੁੱਛਾਂਗਾ ਮੈਂ, ਠੀਕ ਹੈ ਨਾ? ਆਹੋ।
ਪੁੱਛੀ ਜਾਵੀਂ, ਕੀ ਪੁੱਛਣਾ ਹੈ?
ਹਾਂ, ਕੀ ਪੁੱਛਣਾ ਏ?
ਹੁਣ ਜ਼ਿਆਦਾ ਹੋਈ ਜਾਂਦਾ ਉਹ।
ਤੇਰੇ ਪੈਣਗੇ ਰੈਪਟੇ ਪੈਣਗੇ, ਤੇਰੇ ਰੈਪਟੇ ਪੈਣਗੇ ਤੇਰੇ, ਠੀਕ ਹੈ ਨਾ? ਆਹੋ, ਪਈ ਜਾਵਣ।
ਮੈਂ ਵੀ ਤੇਰੇ ਨਾਮ ਰੱਖ ਕੇ ਆਂਗੀ।
ਪੱਕੀ ਗੱਲ ਹੈ? ਖੜ ਜਾ ਤੂੰ, ਖੜ ਜਾ। ਠੀਕ ਨਹੀਂ, ਬਣਾ ਕੇ ਨਹੀਂ ਲਿਆਂਦੀ, ਬਣਾ ਕੇ ਨਹੀਂ ਲਿਆਂਦੀ, ਬਣਾ ਕੇ ਨਹੀਂ ਲਿਆਂਦੀ।
ਨਾ।
ਨਹੀਂ ਬਣਾ ਕੇ ਲਿਆਂਦੀ, ਨਹੀਂ ਲਿਆਂਦੀ, ਨਹੀਂ ਲਿਆਂਦੀ। ਨਹੀਂ, ਆ ਦੱਸ, ਦੱਸ ਨਾ ਲਿਆਵੇਂਗੀ ਕਿ ਨਹੀਂ? ਦੱਸ ਪਹਿਲਾਂ, ਲਿਆਵੇਂਗੀ ਕਿ ਨਹੀਂ?
ਕੁੱਟੀ ਜਾਂਦਾ ਮੇਰਾ।
ਗਲਾ ਕੁੱਟੀ, ਗਲਾ ਨਾ ਕੁੱਟੀ ਜਾਂਦਾ ਇਹਦਾ। ਰੋਟੀ ਬਣਾਏਂਗੀ ਕਿ ਨਹੀਂ, ਦੱਸ ਪਹਿਲਾਂ ਮੈਨੂੰ। ਆ ਜਾਣ ਕੇ ਓਵਰ ਐਕਟਿੰਗ ਦੀ ਔਲਾਦ ਕਰਦੀ ਹੈ।
ਇੱਧਰ ਖਿੱਚ ਜਾਂਦਾ ਹੈਗਾ ਵਾਰੀ ਵਾਰੀ।
ਰਖੀ ਜਾਂਦਾ ਹੈ। ਤੂੰ ਰੋਟੀ ਬਣਾ ਚੁੱਪ ਕਰਕੇ, ਠੀਕ ਹੈ ਨਾ? ਆਹੋ।
ਹਾਂਜੀ, ਆਪਣਾ ਖਾਣਾ ਪੀਣਾ ਹੋ ਚੁੱਕਿਆ ਤੇ ਹੁਣ ਆਪਾਂ ਇਸ ਵਲੌਗ ਨੂੰ ਕਰਦੇ ਆਂ ਐਂਡ। ਡੈਡੀ ਤਾਂ ਸੋ ਗਏ, ਉਹਨਾਂ ਨੇ ਖਾ ਪੀ ਕੇ ਸੋ ਗਏ, ਉਹ ਤਾਂ ਕੰਮ ਤੋਂ ਆਏ ਸੀ, ਥੱਕੇ ਹੋਏ ਸੀਗੇ। ਤੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।